ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਨੇ ਅੰਗ ਦੋ ਸੌ ਪੰਜਾਹ ਦੇ ਉੱਤੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਗੌੜੀ ਬਾਵਨ ਅੱਖਰੀ ਮਹਿਲਾ ਪੰਜਵਾਂ ਬਾਣੀ ਦਰਜ ਕੀਤੀ ਹੈ, ਜਿਸ ਦੀ ਸਮਾਪਤੀ ਅੰਕ ਦੋ ਸੌ ਬਾਹਠ ਦੇ ਉੱਤੇ ਹੁੰਦੀ ਹੈ। ਇਸ ਬਾਵਨ ਅੱਖਰੀ ਦੀ ਆਰੰਭਤਾ ਅਤੇ ਇਸ ਦੀ ਸਮਾਪਤੀ ਪਾਤਸ਼ਾਹ ਜੀ ਨੇ ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਵਰਾ ਦੀ ਸ਼ਲੋਕ ਦੇ ਨਾਲ ਕੀਤੀ ਹੈ। ਭਾਵ ਇਹ ਸ਼ਲੋਕ ਅੰਗ ਦੋ ਸੌ ਪੰਜਾਹ ਤੇ ਬਾਵਨ ਅੱਖਰੀ ਦੇ ਸ਼ੁਰੂ ਵਿੱਚ ਅਤੇ ਅੰਗ ਦੋ ਸੌ ਬਾਹਠ ਤੇ ਬਾਵਨ ਅੱਖਰੀ ਦੀ ਸਮਾਪਤੀ ਤੇ ਦੁਬਾਰਾ ਦਰਜ ਕੀਤਾ ਗਿਆ ਹੈ। ਇਸ ਲਈ ਅੰਗ ਦੋ ਸੌ ਬਾਹਠ ਤੇ ਇਸ ਸ਼ਲੋਕ ਦੀ ਸਮਾਪਤੀ ਤੋਂ ਬਾਅਦ ਮਹਾਰਾਜ ਜੀ ਨੇ ਦਰਜ ਕੀਤਾ ਹੈ, ਇਹ ਸ਼ਲੋਕ ਆਦਿ ਅੰਤ ਪੜ੍ਹਨਾ। ਮਹਾਰਾਜ ਜੀ ਆਖਦੇ ਹਨ ਕਿ ਇਹ ਸ਼ਲੋਕ ਦੁਬਾਰਾ ਆਇਆ ਹੈ, ਇਹ ਨਾ ਹੋਵੇ ਕਿ ਤੁਸੀਂ ਇਸ ਨੂੰ ਦੁਬਾਰਾ ਨਾ ਪੜ੍ਹੋ। ਆਪਨੇ ਬਾਵਨ ਅੱਖਰੀ ਦੇ ਸ਼ੁਰੂ ਅਤੇ ਅੰਤ ਦੋਨੋਂ ਵਾਰੀ ਇਸ ਸ਼ਲੋਕ ਨੂੰ ਪੜ੍ਹਨਾ ਹੈ। ਅੰਗ ਦੋ ਸੌ ਬਾਹਠ ਦੇ ਉੱਤੇ ਹੀ ਇਸ ਬਾਵਨ ਅੱਖਰੀ ਦੀ ਸਮਾਪਤੀ ਤੋਂ ਬਾਅਦ ਗੁਰੂ ਅਰਜਨ ਪਾਤਸ਼ਾਹ ਜੀ ਨੇ ਆਪਣੀ ਸਭ ਤੋਂ ਲੰਬੀ ਰਚਨਾ ਗੌੜੀ ਸੁਖਮਨੀ ਮਹਿਲਾ ਪੰਜਵਾਂ ਦੀ ਬਾਣੀ ਦਰਜ ਕੀਤੀ ਹੈ। ਕੁਝ ਸੰਗਤਾਂ ਜੋ ਸੁਖਮਨੀ ਸਾਹਿਬ ਜੀ ਦਾ ਪਾਠ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਕਰਦੀਆਂ ਹਨ, ਉਹ ਸੁਖਮਨੀ ਸਾਹਿਬ ਜੀ ਦਾ ਪਾਠ ਆਰੰਭ ਕਰਨ ਤੋਂ ਪਹਿਲਾਂ ਇਹ ਸ਼ਲੋਕ ਪੜ੍ਹਦੇ ਹਨ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਵਰਾ, ਅਤੇ ਪੜ੍ਹਨ ਤੋਂ ਬਾਅਦ ਬੋਲਦੇ ਹਨ ਇਹ ਸ਼ਲੋਕ ਆਦਿ ਅੰਤ ਪੜ੍ਹਨਾ, ਜਿਸ ਦਾ ਮਤਲਬ ਹੈ ਕਿ ਇਸ ਸ਼ਲੋਕ ਨੂੰ ਬਾਵਨ ਅੱਖਰੀ ਦੇ ਆਦਿ ਆਰੰਭ ਅਤੇ ਅੰਤ ਅਖੀਰ ਵਿੱਚ ਪੜ੍ਹਨਾ ਹੈ, ਨਾ ਕਿ ਸੁਖਮਨੀ ਸਾਹਿਬ ਜੀ ਦੇ ਪਾਠ ਕਰਨ ਤੋਂ ਪਹਿਲਾਂ, ਜੋ ਕਿ ਗਲਤ ਹੈ। ਸੁਖਮਨੀ ਸਾਹਿਬ ਜੀ ਦਾ ਪਾਠ ਆਰੰਭ ਕਰਨ ਤੋਂ ਪਹਿਲਾਂ ਜਿਨ੍ਹਾਂ ਨੇ ਇਹ ਸ਼ਲੋਕ ਪੜ੍ਹਿਆ, ਕੀ ਉਹਨਾਂ ਨੇ ਇਸ ਸ਼ਲੋਕ ਨੂੰ ਆਦਿ ਵਿੱਚ ਪੜ੍ਹਿਆ? ਬਿਲਕੁਲ ਵੀ ਨਹੀਂ। ਜੇ ਨਹੀਂ ਪੜ੍ਹਿਆ ਤਾਂ ਸਮਝੋ ਕਿ ਅਸੀਂ ਗੁਰੂ ਜੀ ਦੇ ਆਗਿਆ ਦਾ ਉਲੰਘਣ ਕੀਤਾ ਹੈ। ਸੁਖਮਨੀ ਸਾਹਿਬ ਜੀ ਦੇ ਪਾਠ ਦੇ ਨਾਲ ਇਸ ਸ਼ਲੋਕ ਦਾ ਕੋਈ ਸੰਬੰਧ ਨਹੀਂ ਹੈ। ਇਹ ਸ਼ਲੋਕ ਬਾਵਨ ਅੱਖਰੀ ਦੇ ਆਦਿ ਅਤੇ ਅੰਤ ਵਿੱਚ ਪੜ੍ਹਨ ਦੀ ਹਿਦਾਇਤ ਗੁਰੂ ਅਰਜਨ ਪਾਤਸ਼ਾਹ ਜੀ ਨੇ ਸਾਨੂੰ ਦਿੱਤੀ ਹੈ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।